ਹਾਲੇਲੂਇਆ। ਖੁਦਾ ਦਾ ਧੰਨਵਾਦ ਹੋ, ਖੁਦਾ ਦਾ ਸ਼ੁਕਰ ਆ। ਅੱਜ ਆਪਾਂ ਵਚਨ 'ਚ ਦੇਖਾਂਗੇ ਮਤੀ ਦੀ ਅੰਜੀਲ ਛੇ ਨੰਬਰ ਚੈਪਟਰ ਛੇ ਨੰਬਰ ਪੈਂਤੀ ਦੇ ਵਿੱਚ ਇਸ ਤਰ੍ਹਾਂ ਲਿਖਿਆ, ਪਰ ਜਾਂ ਤੂੰ ਪ੍ਰਾਰਥਨਾ ਕਰੇ ਤਾਂ ਆਪਣੀ ਕੋਠੜੀ ਵਿੱਚ ਵੜ ਅਤੇ ਆਪਣਾ ਬੂਹਾ ਭੇੜ ਕੇ ਆਪਣੇ ਪਿਤਾ ਤੋਂ ਜਿਹੜਾ ਗੁਪਤ ਹੈ ਪ੍ਰਾਰਥਨਾ ਕਰ, ਅਤੇ ਤੇਰਾ ਪਿਤਾ ਜਿਹੜਾ ਗੁਪਤ ਵਿੱਚ ਵੇਖਦਾ ਤੈਨੂੰ ਫਲ ਦੇਵੇਗਾ। ਵਚਨ 'ਚ ਪੜਿਆ ਅੱਜ ਕੀ ਆ, ਕੋਠੜੀ ਦੇ ਵਿੱਚ ਜਾਣ ਦੀ ਜ਼ਰੂਰਤ ਆ ਸਾਨੂੰ। ਕਿਸੇ ਵੀ ਸਥਾਨ ਦੇ ਉੱਤੇ ਜਾਣ ਦੀ ਜ਼ਰੂਰਤ ਨਹੀਂ ਆ, ਬਲਕਿ ਕੋਠੜੀ ਦੇ ਵਿੱਚ ਜੋ ਤੁਹਾਡਾ ਗੁਪਤ ਰੂਮ ਆ ਉਸ ਦੇ ਵਿੱਚ ਵੜ ਜਾਓ ਤੇ ਖੁਦਾ ਦੇ ਅੱਗੇ ਕੀ ਆ, ਦੁਆਵਾਂ ਕਰੋ। ਪਰਮੇਸ਼ਰ ਦਾ ਵਚਨ ਕਹਿੰਦਾ ਕਿ ਗੁਪਤ ਦੇ ਵਿੱਚ ਮੇਰੇ ਅੱਗੇ ਕੀ ਆ, ਪ੍ਰਾਰਥਨਾ ਕਰੋ, ਮੈਂ ਤੁਹਾਨੂੰ ਕੀ ਆ, ਫਲ ਦੇਵੇਗਾ। ਜੇਕਰ ਐਗਜ਼ਾਮਪਲ ਦੇ ਤੌਰ ਤੇ ਦੇਖੀਏ, ਅੱਜ ਵਿਅਕਤੀ ਦੇ ਅੰਦਰ ਪਰਮੇਸ਼ਰ ਦੇ ਪ੍ਰਤੀ ਭੁੱਖ ਨਹੀਂ ਆ, ਉਹ ਦੁਆਵਾਂ ਕਰਨੀਆਂ ਪਸੰਦ ਨਹੀਂ ਕਰਦੇ, ਬੇਨਤੀਆਂ ਕਰਨੀਆਂ ਪਸੰਦ ਨਹੀਂ ਕਰਦੇ। ਜੇਕਰ ਅਸੀਂ ਦੁਨਿਆਵੀ ਰੋਟੀ ਖਾਣ ਦੇ ਲਈ ਕੀ ਆ, ਮਿਹਨਤ ਕਰਦੇ ਆ ਘੰਟਿਆਂ ਘੰਟਿਆਂ, ਪਰ ਪਹਿਲਾਂ ਕੀ ਆ, ਸਾਰਾ ਪ੍ਰਬੰਧ ਵੀ ਕਰਦੇ ਆ, ਕਿਉਂਕਿ ਸਾਨੂੰ ਕੀ ਆ, ਭੁੱਖ ਲੱਗਦੀ ਆ। ਇਸੇ ਤਰ੍ਹਾਂ ਪਰਮੇਸ਼ਰ ਵੀ ਇਹ ਚਾਹੁੰਦਾ ਕਿ ਮੇਰੇ ਲੋਕ ਜਿਹੜੇ ਕੀ ਆ, ਜਿਸ ਤਰ੍ਹਾਂ ਉਹ ਦੁਨਿਆਵੀ ਤੌਰ ਤੇ ਰੋਟੀ ਦੇ ਲਈ ਭੁੱਖੇ ਰਹਿੰਦੇ ਆ ਨਾ, ਇਸੇ ਤਰ੍ਹਾਂ ਕੀ ਆ, ਉਹ ਮੇਰੀਆਂ ਦੁਆਵਾਂ ਦੇ ਲਈ ਕੀ ਆ, ਭੁੱਖੇ ਰਹਿਣ, ਮੇਰੇ ਨਾਲ ਸਮਾਂ ਬਿਤਾਉਣ ਦੇ ਲਈ ਵੀ ਕੀ ਆ, ਉਹ ਭੁੱਖੇ ਰਹਿਣ। ਪ੍ਰਭੂ ਦਾ ਵਚਨ ਇਸੇ ਕਰਕੇ ਕਹਿੰਦਾ, ਪ੍ਰਭੂ ਕਹਿੰਦਾ ਜਿਹੜੇ ਮੇਰੇ ਧਰਮ ਦੇ ਤਿਹਾਏ ਤੇ ਭੁੱਖੇ ਹੋ ਕੀ ਆ, ਰਜ਼ਾਏ ਜਾਣਗੇ। ਅੱਜ ਕੀ ਆ, ਤੁਸੀਂ ਪਰਮੇਸ਼ਰ ਦੇ ਲਈ ਕੀ ਆ, ਭੁੱਖ ਰੱਖੋ। ਪਰਮੇਸ਼ਰ ਦੇ ਨਾਲ ਪ੍ਰਾਰਥਨਾ ਕਰਨ ਦੇ ਲਈ ਕੀ ਆ, ਭੁੱਖ ਰੱਖੋ। ਪਰਮੇਸ਼ਰ ਦੀ ਪ੍ਰਾਰਥਨਾ ਦੀ ਕੀ ਆ, ਭੁੱਖ ਰੱਖੋ। ਜੇਕਰ ਦੁਨਿਆਵੀ ਰੋਟੀ ਖਾਣ ਦੇ ਲਈ ਜਦੋਂ ਤੁਹਾਨੂੰ ਭੁੱਖ ਲੱਗਦੀ ਆ, ਤੁਸੀਂ ਭੱਜੇ ਜਾਂਦੇ ਨੇ, ਰੋਟੀ ਦਾ ਸਾਰਾ ਪ੍ਰਬੰਧ ਕਰਦੇ ਨੇ, ਕਿਉਂਕਿ ਤੁਹਾਨੂੰ ਕੀ ਆ, ਭੁੱਖ ਲੱਗੀ ਹੋਈ ਆ। ਦੁਨਿਆਵੀ ਤੌਰ ਤੇ ਤੁਹਾਡਾ ਸਰੀਰ ਕੀ ਆ, ਰੋਟੀ ਨੂੰ ਮੰਗਦਾ ਪਿਆ ਹੈ। ਪਰ ਤੁਹਾਡੇ ਸਰੀਰ ਦੇ ਵਿੱਚ ਕੀ ਆ, ਇੱਕ ਆਤਮਾ ਦੀ ਭੁੱਖ ਹੋਣੀ ਚਾਹੀਦੀ ਆ। ਤੁਹਾਡੀ ਇਸ ਬੋਡੀ ਦੇ ਅੰਦਰ ਕੀ ਆ, ਆਤਮਾ ਦੀ ਭੁੱਖ ਹੋਣੀ ਚਾਹੀਦੀ ਆ, ਉਹ ਖੁਦਾ ਦੇ ਆਤਮਾ ਦੀ ਭੁੱਖ ਹੋਣੀ ਚਾਹੀਦੀ ਆ, ਤਾਂ ਕੀ ਆ, ਤੁਹਾਡਾ ਆਤਮਾ ਜਿਹੜਾ ਕੀ ਆ, ਸਰੀਰ ਨੂੰ ਅਗਵਾਈ ਕਰੇ ਤੇ ਸਰੀਰ ਤੁਹਾਡਾ ਕੀ ਆ, ਜਦੋਂ ਪਰਮੇਸ਼ਰ ਦੇ ਅੱਗੇ ਬੈਠੇ ਹੋ ਕੀ ਆ, ਫਰਿਆਦਾਂ ਕਰੇ। ਆਪਣੇ ਸਰੀਰ ਨੂੰ ਇਸੇ ਤਰ੍ਹਾਂ ਬਣਾ ਲਓ ਕਿ ਉਹ ਕੀ ਆ, ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰੇ ਤਾਂ ਪਰਮੇਸ਼ਰ ਤੁਹਾਨੂੰ ਕੀ ਆ, ਗੁਪਤ ਦੇ ਵਿੱਚ ਕੀ ਆ, ਵੱਡੇ ਫਲ ਦੇ ਨਾਲ ਬਲੈਸ ਕਰੇ। ਕਿਉਂਕਿ ਖੁਦਾਵੰਦ ਕਹਿੰਦਾ ਕੋਠੜੀ ਵਿੱਚ ਵੜ ਅਤੇ ਆਪਣਾ ਬੂਹਾ ਭੇੜ ਕੇ ਆਪਣੇ ਪਿਤਾ ਤੋਂ ਜਿਹੜਾ ਗੁਪਤ ਹੈ ਪ੍ਰਾਰਥਨਾ ਕਰ, ਅਤੇ ਤੇਰਾ ਪਿਤਾ ਜਿਹੜਾ ਗੁਪਤ ਵਿੱਚ ਵੇਖਦਾ ਤੈਨੂੰ ਫਲ ਦੇਵੇਗਾ। ਗੁਪਤ ਦੇ ਵਿੱਚ ਜਾ ਕੇ ਪ੍ਰਾਰਥਨਾ ਕਰੋ ਤਾਂ ਪਰਮੇਸ਼ਰ ਤੁਹਾਨੂੰ ਕੀ ਆ, ਫਲ ਦੇਵੇਗਾ। ਖੁਦਾਵੰਦ ਦੇ ਇਸ ਵਚਨ ਦੁਆਰਾ ਤੁਹਾਨੂੰ ਬਰਕਤ ਤੇ ਆਸ਼ੀਸ਼ ਦੇਵੇ। ਸਾਰਿਆਂ ਨੂੰ ਜੈ ਮਸੀਹ ਦੀ, ਗੋਡ ਬਲੈਸ you.